ਢਾਈ ਵਜੇ ਦਾ ਟਾਈਮ ਹੋ ਗਿਆ। ਕਈ ਗੱਪ ਮਾਰਨ ਵਾਲੇ ਵੀ ਹੁੰਦੇ, ਕਹਿੰਦੇ ਅਸੀਂ Rajasthan ਦੇ ਵਿੱਚ ਪੱਚੀ ਤੀਹ ਤੀਹ ਪੈਂਤੀ ਪੈਂਤੀ ਟਰਾਲੀਆਂ ਭਰ ਦਿੰਦੇ ਆ, ਸ਼ਾਮ ਨੂੰ ਸੱਤ ਵਜੇ ਤੱਕ ਸਤਾਈ ਟਰਾਲੀਆਂ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਲਾਂਗਾ। ਲੋ ਬਾਈ ਜੀ, ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗੇ ਆ ਇੱਧਰ Rajasthan 'ਚ ਰੋਜ਼ਾਂ ਦੀ। ਦੇਖ ਲਓ ਇੱਧਰ ਹਰਨ ਤੁਹਾਨੂੰ ਦਿਖ ਰਹੇ ਹੋਣੇ ਆ, ਇੱਧਰ ਹੈਗੇ ਹਰਨ ਆ ਰਹੇ, ਤੇ ਇੱਧਰ ਰੋਜ਼ ਐ ਬੈਠੇ ਆ ਜਿਵੇਂ ਪਾਲਤੂ ਹੁੰਦੇ ਤੇ ਜਿਵੇਂ ਮੱਝਾਂ ਨਹੀਂ ਚਰਦੀਆਂ ਹੁੰਦੀਆਂ, ਉਹ ਹਾਲਾਤ ਬਣੇ ਪਏ ਆ ਇੱਥੇ। ਇਹ ਆ ਦੇਖੋ ਕਿੰਨੇ ਆ, ਤੁਸੀਂ ਗਿਣ ਸਕਦੇ ਹੋ, ਦੋ ਤਿੰਨ ਇੱਧਰ ਬੈਠੇ ਆ, ਆ ਬੈਠੇ, ਆ ਬੈਠੇ। ਹੁਣ ਭੱਜਣਗੇ ਦੇਖਿਓ। ਇਹ ਕਿਸੇ ਨੇ ਭਾਊ ਅੱਗ ਲਾਤੀ ਆ ਇੱਥੇ, ਮੈਂ ਇੱਥੇ ਕਿਸੇ ਨੇ ਅੱਗ ਤੁੰਨਤੀ, ਅੱਗ ਵਾਹਵਾ ਹੈ। ਕੱਚੇ ਰਾਹ Rajasthan ਦੇ, ਆਪਾਂ Rajasthan ਦੇ ਰਾਹਾਂ ਤੇ ਭਾਊ ਚੜ ਜਾ ਚੜ ਜਾ ਚੜ ਜਾ। ਗੇਅਰ ਮਾਰ ਗਿਆ ਡਾਊਨ ਬਾਈ। ਸਾਡੀ ਹਾਲਾਤ ਆ, ਹੁਣ ਪਰਨਾ ਖੋਲਿਆ ਸੂਬੇ ਦਾ ਤੇ ਆਪਣੀ ਮਸ਼ੀਨ ਦਾ ਟੁੱਟ ਗਿਆ ਪੱਖਾ। ਤੁਹਾਨੂੰ ਮੈਂ ਦਿਖਾਉਣਾ ਇੱਥੇ ਇੱਥੇ ਆਹ ਪੱਖਾ ਟੁੱਟਿਆ, ਇਹਦੇ ਵਿੱਚੋਂ ਇੱਥੋਂ ਨਟ ਨਿਕਲ ਗਿਆ। ਨਟ ਨਿਕਲਦਿਆਂ ਇਧਰੋਂ ਪੱਟਿਆ ਗਿਆ ਪੱਖਾ, ਪੱਟ ਕੇ ਤੇ ਇਹਨੇ ਇਹਦੇ ਵਿੱਚੋਂ ਹੀ ਟਪਾਇਆ, ਜਦੋਂ ਇੱਥੇ ਦੰਦ ਲੱਗ ਗਿਆ, ਦੰਦ ਲੱਗਦਿਆਂ ਹੀ ਆ ਇੱਥੋਂ ਭੰਨਤਾ। ਹੁਣ ਆਪਾਂ ਇਹ ਵੈਲਡਿੰਗ ਕਰਨ ਆਪ ਦਾ ਹੀ ਤਾਮਝਾਮ, ਵੈਲਡਿੰਗ ਵੁਲਡਿੰਗ ਆਪ ਦਾ ਹੀ ਹੈ। ਮਾਮਾ ਲੱਗਿਆ ਪਿਆ, ਇਹ ਤਾਂ ਹੋ ਗਿਆ ਰੈਡੀ ਤੇ ਤਿਆਰ ਹੈ, ਜਾ ਕੇ ਇਹਨੂੰ ਜੋੜਨਾ ਬਸ, ਇੰਨਾ ਹੀ ਕੰਮ। ਤੂੜੋ ਤੂੜ ਵਾਲਾ ਕੰਮ ਹੋਇਆ ਪਿਆ। ਇੱਧਰ ਆਪਣੀ ਮਸ਼ੀਨ ਨਾਲ ਬਣਾਈ ਹੋਈ ਤੂੜੀ, ਇੱਧਰ ਵੱਡੀ ਬਲਕਾਰ ਪੰਜ ਸੌ ਪੱਚੀ ਨਾਲ ਬਣਾਈ ਹੋਈ ਵੀ। ਤੇ ਆਪਾਂ ਹੁਣ ਪੰਜ ਕਿੱਲਿਆਂ ਦੀ ਬਣਾ ਕੇ ਆ ਕੇ ਖੜੇ ਆ, ਤੇ ਇੱਧਰ ਭਾਊ ਦੂਜੀ ਮਸ਼ੀਨ ਨਾਲ ਲੱਗਿਆ ਹੋਇਆ ਤੇ ਤੁਹਾਨੂੰ ਦਿਖਾਉਣੇ ਆ ਬਾਈ ਦੀ ਤੂੜੀ ਬਣਾਈ ਹੋਈ, ਆਪਣੀ ਤੂੜੀ ਬਣਾਈ ਹੋਈ ਤੇ ਇਹਦੀ ਬਣਾਈ ਹੋਈ। ਆ ਹੈਗੀ ਆ ਜੌਵਾਂ ਦੀ ਤੂੜੀ ਮਸ਼ੀਨ ਨਾਲ, ਇਹਦੇ ਨਾਲ ਕੇ ਐਸ ਨਾਲ ਬਣਾਈ ਹੋਈ। ਤੇ ਆਹ ਵੱਡੀ ਮਸ਼ੀਨ, ਇਹਦੀ ਬਣਾਈ ਹੋਈ ਤੂੜੀ ਤੁਹਾਨੂੰ ਚੈੱਕ ਕਰਾਉਣੇ ਆ। ਆਹ ਵਾਲੀ ਕਣਕ ਦੀ ਤੂੜੀ, ਆਹ ਵਾਲੀ ਕਣਕ ਦੀ ਤੂੜੀ, ਤੂੜੀ ਇਹ ਵੀ ਵਧੀਆ ਬਣਾਈ ਹੋਈ ਹੈ, ਇਹਦੀ ਸਫਾਈ ਹੈ ਇਹਦੀ ਬਲਕਾਰ ਦੀ ਮਸ਼ੀਨ ਦੀ। ਤੇ ਇੱਧਰ ਸਾਡੇ ਫੋਰਮੈਨ ਸੋਨੂੰ ਠੱਗ। ਨਜ਼ਾਰੇ ਬਾਈ ਜੀ ਇਸ ਮਸ਼ੀਨ ਦੇ ਵੀ ਫੁੱਲ ਹੈ।
ਹੋਰ ਕਿਵੇਂ ਫੋਰਮੈਨ ਸੋਨੂੰ ਠੱਗ ਤੇ ਬਾਈ ਚੌਦਾਂ ਪੰਦਰਾਂ ਕਿੱਲੇ ਬਣਾਦਾ, ਆਪਾਂ ਪੰਜ ਕਿੱਲਿਆਂ ਦੀ ਤੂੜੀ ਬਣਾਈ, ਇਹਨੇ ਚੌਦਾਂ ਕਿੱਲੇ ਕਿੰਨੇ ਵੱਢੇ ਆ?
ਅੱਠ
ਇਹਨੇ ਅੱਠ ਕਿੱਲੇ ਵੱਢੇ ਤੇ ਆਪਾਂ ਪੰਜ ਕਿੱਲਿਆਂ ਦੀ ਤੂੜੀ ਬਣਾਏ, ਬਰਾਬਰ ਹੀ ਨਿਕਲੇ ਆ। ਮੈਂ ਇਹਦੇ ਤੋਂ ਬਾਅਦ ਆਇਆ ਸੀ, ਇਹ ਸਵੇਰੇ ਸੱਤ ਵਜੇ ਤੇ ਲੱਗਿਆ, ਮੈਂ ਆ ਕੇ ਲੱਗਿਆ ਬਾਰਾਂ ਵਜੇ ਤੇ ਸਾਢੇ ਤਿੰਨ ਹੋਣ ਵਾਲੇ, ਤਿੰਨ ਵੱਜਣ ਵਾਲੇ ਆ, ਬਰਾਬਰ ਤੂੜੀ ਬਣਾਈ ਹੈ ਬਾਈ।
ਅੱਠ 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 ਵਜੇ ਲੱਗਾ।
ਦਮ ਹੈ ਐਕਸ ਟੀ ਜੀ ਨਾ, ਦਮ ਹੈ ਕੇਸ ਮਸ਼ੀਨ ਸਵਰਾਜ ਜੀ ਸੱਤ ਸੌ ਚੁਤਾਲੀ ਛੇ ਸੌ ਪੰਜ ਰੀਸ ਨਹੀਂ ਕਰਦਾ ਬਾਬੂ ਹੈ, ਸਹੀ ਗੱਲ ਹੈ ਨਾ? ਨਹੀਂ ਕਰਦਾ ਨਾ, ਨਹੀਂ ਨਹੀਂ ਕਰਦਾ ਬਾਈ, ਨਹੀਂ।
ਇਹ ਤੂੰ ਬੜਾ ਤਾਂ ਕਰਦਾ ਨਹੀਂ, ਕਾਲੇ ਮਾਰ ਮਾਰ ਕੇ ਤਾਂ ਬਣਾ
ਤੂੰ ਮੈਂ ਜੇ ਇਹਨਾਂ ਝੂਠ ਕੇ ਮਾਰਿਆ ਬਈ ਟਰੈਕਟਰ ਤੇ ਸੀਜ ਹੋ ਗਿਆ ਤੇ ਤਿੰਨ ਦਿਨ ਉਹ ਮਾਲਕ ਕਹਿੰਦਾ ਹੋਇਆ ਹੀ ਨਹੀਂ।
ਹੋਇਆ ਹੋਇਆ। ਉਹ ਨਿਰੋਬੜਾ ਵੀ ਉਡਾਇਆ, ਉਦੋਂ ਵੀ ਆਂਦਾ ਮੈਂ ਕੋਈ ਨਹੀਂ ਲੜਿਆ।
ਕੀ ਹੈ, ਕੋਈ ਹੈ
ਆ ਪਰਨਾਲਾ ਡਿੱਗਾ ਅੱਡੇ ਵਾਲ।
ਇਹ ਬਾਈ? ਇਹ ਕਹਿੰਦਾ ਸੀਜ ਹੋਇਆ, ਮਾਲਕ ਕਹਿੰਦਾ ਵੀ ਸੀਜ ਨਹੀਂ ਹੋਇਆ। ਇਹਨੇ ਤਿੰਨ ਦਿਨਾਂ ਦੀ ਗੋਲੀ ਦਿੱਤੀ ਹੈ। ਕਹਿਣ ਤੇ ਗੱਲ ਹੈ, ਤੂੰ ਸਿੱਧਾ ਹੀ ਕਹਿ ਦਿੰਦਾ ਬਾਈ ਤਿੰਨ ਦਿਨ ਨਹੀਂ ਆਉਂਦਾ। ਗੋਲੀ ਮੈਂ ਚ ਕਿ ਤਿੰਨ ਦਿਨ ਟਰੈਕਟਰ ਸੀਜ ਹੋ ਗਿਆ, ਲਾਵਾਂਗੇ ਕਰਾਂਗੇ, ਤਿੰਨ ਦਿਨ ਲੱਗ ਜਾਣਗੇ। ਉੱਤੇ ਤਾਂ ਇਹ ਕਹਿੰਦਾ ਇੰਜਣ ਨਹੀਂ ਬੰਨਿਆ ਜਾਂਦਾ, ਲੋਕ ਲਾ ਲੈਂਦੇ ਬਾਈ ਚਬਾਰਿਆਂ ਤੋਂ। ਇਹ ਸੋਨੂੰ ਠੱਗ ਹੈ, ਗੋਲੀ ਦੇਣ 'ਚ ਇੱਕ ਨੰਬਰ।
ਉਹ ਲੈ ਆ।
ਇੱਧਰ ਮਸ਼ੀਨ ਚੱਲ ਰਹੀ ਹੈ, ਇੱਧਰ ਆ ਗਿਆ ਹਨੇਰ, ਤੁਸੀਂ ਦੇਖ ਸਕਦੇ ਹੋ। ਇੱਧਰ ਬਾਈ ਹੋਰੀ ਪਏ ਆ, ਉਡੀਕ ਰਹੇ ਆ ਵੀ ਕਦੋਂ ਬੰਦ ਹੋਵੇ, ਕਦੋਂ ਟਰਾਲੀ ਖਾਲੀ ਕਰਾਂਗੇ। ਤੇ ਦੇਖ ਧੂੜੋ ਧੂੜ ਹੋਇਆ ਕੰਮ ਆਸੇ ਪਾਸੇ। ਫੋਨ 'ਚ ਇੰਨੀ ਧੂੜ ਤੁਹਾਨੂੰ ਵੇਖ ਨਹੀਂ ਰਹੀ ਹੋਣੀ, ਬਾਕੀ ਇੱਧਰ ਧੂੜ ਬੜੀ ਉੱਡੀ ਜਾਂਦੀ। ਇੱਧਰ ਆਪਣੀ ਮਸ਼ੀਨ ਚੱਲ ਰਹੀ ਆ, ਇੱਥੇ ਇੱਕ ਹੋਰ ਚੱਲਦੀ ਸੀ ਤੇ ਉਹ ਉਹਨਾਂ ਨੇ ਬਾਈਆਂ ਨੇ ਬੰਦ ਕਰਤੀ, ਉਹ ਚੱਲੀ ਜਾਂਦੀ ਨਹੀਂ, ਬੰਦ ਨਹੀਂ ਕਰੀ, ਚੱਲੀ ਜਾਂਦੀ ਆ। ਜੋ ਸੋਚਦੇ ਆ ਉਹ ਹੁੰਦਾ ਨਹੀਂ। ਅਸੀਂ ਸੋਚਿਆ ਸੀ ਦਸ ਵਜੇ ਨੂੰ ਬਣ ਜੂਗੀ, ਪਰ ਦਸ ਵਜੇ ਫਿਕਸ ਮੀਂਹ ਆ ਗਿਆ, ਕਰਤਾ ਬੰਦ। ਇੱਧਰ ਆਪਣੇ ਜਿਹੜੇ ਨਾਲ ਲੱਗੇ ਆ ਭਾਊ, ਇਹਨਾਂ ਨੇ ਮਸ਼ੀਨ ਚੌਕ ਕਰ ਲਈ ਆ ਲੱਗੀ ਵੀ। ਮੀਂਹ ਪੈ ਗਿਆ, ਦੁਨੀਆ ਨੂੰ ਪਤਾ ਹੈ ਵੀ ਹੁਣ ਨਹੀਂ ਚੱਲਦੀ, ਬਸ ਧੱਕਾ ਕਰਨਾ। ਪੰਜਾਬ ਦੇ ਕੋਈ ਆਏ ਵੇ ਆ ਬਾਈ, ਤੇ ਕਰਤੀ ਚੌਕ। ਹੋ ਗਿਆ ਲਾਂਗਾ, ਹੋ ਗਿਆ ਜੀ ਗਿੱਲਾ ਸਾਰੇ ਦਾ ਸਾਰਾ, ਟੁੱਟਣਾ ਹੋ ਗਿਆ ਬੰਦ। ਤਾਂ ਸੋ ਹੁਣ ਕੰਮ ਅੱਜ ਅੱਜ ਨਹੀਂ ਚੱਲਦਾ, ਸਵੇਰੇ ਕੋਈ ਦੋ ਘੰਟੇ ਧੁੱਪ ਲੱਗੇ ਤੋਂ ਬਾਅਦ ਕੰਮ ਚੱਲੇਗਾ। ਇਧਰ ਆਪਣਾ ਰਾਂਝਾ ਤੇ ਆ ਹਾਲ ਚਾਲ ਹਾਲੇ ਵਾਲੇ ਹੋਏ ਪਏ ਨੇ। ਹੁਣ ਆਪਾਂ ਚੱਲੇ ਘਰਾਂ ਨੂੰ ਤੇ ਕੰਮ ਹੋ ਗਿਆ ਬੰਦ ਆਪਣਾ। ਹੁਣ ਚੱਲੇਗਾ ਕੱਲ ਦੀ ਦੋ ਦਿਨ ਦੀ ਧੁੱਪ ਲੱਗੇਗੀ ਉਦੋਂ ਬਾਅਦ। ਤਾਂ ਅੱਜ ਤਰੀਕ ਹੋ ਰਹੀ ਹੈ ਅਠਾਈ, ਉਨੱਤੀ ਤੇ ਤੀਹ, ਦੋ ਦਿਨ ਇਹ ਰਹਿ ਗਏ। ਤਾਂ ਸਵੇਰੇ ਦੋ ਘੰਟੇ ਧੁੱਪ ਲੱਗੇ ਤਾਂ ਕੰਮ ਚੱਲ ਜਾਣਾ, ਤੇ ਉਦੋਂ ਪਹਿਲਾਂ ਚੱਲਦਾ ਨਹੀਂਗਾ। Rajasthan ਤੂੜੀ ਦਾ ਸੀਜ਼ਨ ਬਰਕਰਾਰ ਹੈ, ਵਿਚਾਲੇ ਦੋ ਦਿਨ ਬਰਸਾਤ ਹੋਣ ਕਰਕੇ ਬੰਦ ਸੀਗਾ। ਇੱਧਰ ਆਪਾਂ ਲੱਗੇ ਹੋਏ ਆ, ਬਾਈ ਜੀ ਹੁਣੀ ਦਾਣੇ ਕੱਢ ਰਹੇ। ਆਪਣੇ ਕੋਲ ਪੁਰਾਣਾ ਮਾਡਲ ਮਸ਼ੀਨ ਆ, ਜਿਹਦੇ 'ਚ ਡੱਬਾ ਬਾਹਰ ਨਿਕਲਦਾ ਸੀਗਾ ਪੂਰਾ ਛਾਪਾ ਜਿਹਾ। ਇੱਧਰ ਫੋਰਡ ਬਲੇਤੀ ਸਟਾਰਟ ਖੜਾ, ਟਰਾਲੀ ਆਪਾਂ ਭਰਤੀ।
ਅੱਜ ਦੇ ਦਿਨ ਦੇ ਵਿੱਚ ਆਪਾਂ ਟਰਾਲੀਆਂ ਅਜੇ ਭਰੀਆਂ ਛੇ, ਸੱਤਵੀਂ ਟਰਾਲੀ ਆਪਾਂ ਪਾ ਰਹੇ ਹਾਂ। ਦੋ ਤੋਂ ਢਾਈ ਵਜੇ ਦਾ ਟਾਈਮ ਹੋ ਗਿਆ। ਕਈ ਗੱਪ ਮਾਰਨ ਵਾਲੇ ਵੀ ਹੁੰਦੇ, ਕਹਿੰਦੇ ਅਸੀਂ Rajasthan ਦੇ ਵਿੱਚ ਪੱਚੀ ਤੀਹ ਤੀਹ ਪੈਂਤੀ ਪੈਂਤੀ ਟਰਾਲੀਆਂ ਭਰ ਦਿੰਦੇ ਹਾਂ, ਸ਼ਾਮ ਨੂੰ ਸੱਤ ਵਜੇ ਤੱਕ ਸਤਾਈ ਟਰਾਲੀਆਂ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਲਾਂਗਾ। ਆਹ ਹੈਗਾ ਲਾਂਗਾ, ਪਾਲ ਹੈ ਨਹੀਂ ਪੂਰੀ ਤਰੀਕੇ ਦੀ। ਵਿੱਘੇ ਦੇ ਵਿੱਚੋਂ ਇੱਕ ਟਰਾਲੀ ਬਣਦੀ ਹੈ, ਇੱਕ ਟਰਾਲੀ ਵਿੱਘੇ ਦੀ ਔਸਤ ਪੈਂਦੀ ਹੈ ਤਾਂ ਪੱਚੀ ਟਰਾਲੀਆਂ ਭਰਨੀਆਂ ਬਹੁਤ ਔਖਾ ਕੰਮ ਹੈ। ਕੋਈ ਖਾਲਾ ਜੀ ਦਾ ਵਾੜਾ ਨਹੀਂਗਾ। ਟਰੈਕਟਰ ਨੇ ਚਾਲੀ ਤੋਂ ਪੰਤਾਲੀ ਪੰਜਾਹ ਮਿੰਟ ਲਾ ਦੇਣੇ ਆ, ਚਾਲੀ ਤੋਂ ਪਲੱਸ ਲੱਗਦਾ ਟਾਈਮ ਇੱਕ ਵਿੱਘੇ 'ਚ ਟਰਾਲੀ ਭਰਨ ਦਾ। ਤੇ ਜੇ ਤੂੰ ਲਾਂਗਾ ਮਾੜਾ ਵਿੱਚ, ਫਿਰ ਵੱਟਾਂ ਵੀ ਨੇੜੇ ਨੇੜੇ ਨੇ, ਨੇੜੇ ਨੇੜੇ ਵੱਟਾਂ ਹੋਣ ਕਰਕੇ ਨਾ ਚਾਲੀ ਤੋਂ ਪੰਤਾਲੀ ਮਿੰਟ ਲੱਗਦੇ ਆ। ਔਰ ਲੋਕ ਕਹਿੰਦੇ ਵੀ ਅਸੀਂ ਪੰਤਾਲੀ ਮਿੰਟ ਇੱਕ ਦਿਨ 'ਚ ਪੱਚੀ ਟਰਾਲੀਆਂ ਭਰ ਦਿੰਦੇ ਹਾਂ। ਜਦੋਂ ਬੰਦਾ ਹੁੱਕ ਪਾ ਕੇ ਟਰਾਲੀ ਫੋਰਦਾ ਕਰਦਾ ਨਾ, ਤਾਂ ਪੂਰਾ ਪੰਜਾਹ ਮਿੰਟ ਲੱਗ ਜਾਂਦੇ ਆ। ਪੰਜਾਹ ਮਿੰਟਾਂ 'ਚ ਜੇ ਇੱਕ ਟਰਾਲੀ ਬਣੀਗੀ ਤਾਂ ਦਸ ਬਾਰਾਂ ਘੰਟਿਆਂ ਦਾ ਦਿਨ ਹੈ, ਤਾਂ ਕਿੱਥੇ ਜੇ ਔਸਤ ਪੈਂਦੀ। ਪਰ ਲੋਕ ਝੂਠ ਮਾਰਨ ਵਾਲੇ ਮਾਰਦੇ ਵੀ ਹੈ, ਬੜੇ ਮਾਰਦੇ। ਹਾਂ, ਪੰਜਾਬ 'ਚ ਭਰ ਸਕਦਾ ਬੰਦਾ, ਪਰ Rajasthan 'ਚ ਨਹੀਂ। ਜੇ Rajasthan ਦਾ ਕਰਨਪੁਰ ਦਾ ਇਲਾਕਾ, ਗੰਗਾਨਗਰ ਦੇ ਨੇੜੇ ਤੇੜੇ ਬੱਤੀ ਐਮਲ ਦਾ ਪਦਮਪੁਰ ਦਾ ਇਲਾਕਾ, ਉੱਥੇ ਬੰਦਾ ਬਣਾ ਸਕਦਾ ਪੱਚੀ ਟਰਾਲੀਆਂ ਦਿਨ ਦੀਆਂ, ਕਿਉਂਕਿ ਉੱਥੇ ਲਾਂਗੇ ਤਕੜੇ ਆ। ਹੁਣ ਜਿੱਥੇ ਅਸੀਂ ਲੱਗੇ ਖੜੇ ਆ, ਇਹ ਲਾਂਗਾ ਇੰਨਾ ਤਕੜਾ ਹੈ ਨਹੀਂ, ਵਿੱਘੇ ਦੀ ਇੱਕ ਔਸਤ ਪੈ ਰਹੀ ਹੈ ਟਰਾਲੀ ਦੀ, ਤੇ ਕਈ ਦੇ ਵਿੱਚੋਂ ਅੱਧੀ ਟਰਾਲੀ, ਇੱਕ ਵਿੱਘੇ ਚੋਂ ਅੱਧੀ ਟਰਾਲੀ ਦੀ ਔਸਤ ਪੈਂਦੀ, ਉੱਥੇ ਫਿਰ ਅਸੀਂ ਵਿੱਘਿਆਂ ਦੇ ਹਿਸਾਬ ਤੇ ਬਣਾਉਂਦੇ ਆ। ਆਪਾਂ ਤੂੜੀ ਬਣਾ ਬਣਾ ਕੇ ਆ ਇਧਰ ਢੇਰ ਲਾਇਆ, ਤੇ ਇਹ ਸੱਤ ਕਿੱਲਿਆਂ ਦੀ ਤੂੜੀ, ਸੱਤ ਟਰਾਲੀਆਂ ਆ। ਸਾਰਾ ਇਲਾਕਾ ਖਾਲੀ ਕਰਤਾ ਇੱਧਰਲਾ, ਤੇ ਹੁਣ ਆਪਾਂ ਚੱਲੇ ਆਂ ਪਰਲੇ ਪਾਸੇ, ਉੱਧਰ ਜਾ ਕੇ ਲੱਗਾਂਗੇ। ਦੁਪਹਿਰ ਦਾ ਟਾਈਮ ਹੋ ਗਿਆ। ਕੱਲ ਪਰਲੇ ਪਾਸੇ ਵਾਲਾ ਬੈਰਿੰਗ ਪਾਉਂਦਾ ਸੀ ਆ ਐਫ ਗਿਆਰਾਂ, ਤੇ ਟਰਾਲੀ ਰਹਿ ਗਈ ਅੱਧੀ, ਉਧਰੋਂ ਭਰ ਲਈ ਪੂਰੀ ਹੈ ਨਾ। ਤੇ Rajasthan ਦੇ ਜਿਹੜੇ ਇਲਾਕੇ 'ਚ ਮੈਂ ਰਹਿਣਾ, ਤੇ ਮੇਰੇ ਇਲਾਕੇ ਦੇ ਵਿੱਚ ਹੀ ਕਈ ਬੰਦੇ ਕਹਿੰਦੇ ਵੀ ਅਸੀਂ ਬਾਈ ਬਾਈ ਪੱਚੀ ਪੱਚੀ ਟਰਾਲੀਆਂ ਭਰ ਦਈਦੀਆਂ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਸ ਇਲਾਕੇ 'ਚ ਕਿਵੇਂ ਭਰ ਦਿੰਦੇ ਬਾਈ ਪੱਚੀ ਟਰਾਲੀਆਂ। ਮੇਰੇ ਤੋਂ ਤਾਂ ਮੁਸ਼ਕਲ ਆ ਬਾਈ, ਅੱਜ ਤਾਈਂ ਤਾਂ ਭਰੀਆਂ ਨਹੀਂ ਗਈਆਂ। ਅਸੀਂ ਸਵੇਰੇ ਨੌ ਵਜੇ ਮਸ਼ੀਨ ਸਟਾਰਟ ਕਰਦੇ ਹਾਂ ਔਰ ਰਾਤ ਨੂੰ ਦਸ ਵੱਜ ਜਾਂਦੇ। ਦਸ ਵਜੇ ਤੋਂ ਬਾਅਦ ਅਸੀਂ ਮਸ਼ੀਨ ਨਹੀਂ ਚਲਾਉਂਦੇ, ਮਸ਼ੀਨ ਬੰਦ ਕਰ ਦਿੰਦੇ ਹਾਂ, ਟਰੈਕਟਰ ਦਬਣ ਲੱਗ ਜਾਂਦਾ, ਲਾਂਗਾ ਸਲਾਬ ਫੜ ਜਾਂਦਾ, ਤਾਂ ਸੋਲਾਂ ਸਤਾਰਾਂ ਅਠਾਰਾਂ ਟਰਾਲੀਆਂ ਦੇ ਵਿੱਚ ਬੰਦਾ ਰਹਿ ਜਾਂਦਾ। ਪਰ ਲੋਕ ਕਹਿੰਦੇ ਵੀ ਅਸੀਂ ਬਣਾ ਦਿੰਦੇ ਹਾਂ ਬਾਈ ਬਾਈ ਟਰਾਲੀਆਂ। ਆਹ ਲਾਂਗੇ ਬਾਈ, ਆਹ ਹੁਣ ਵਿੱਘਿਆਂ ਦੇ ਹਿਸਾਬ ਤੇ ਕੰਮ ਹੋਇਆ ਪਿਆ, ਕੀ ਕਰੇ ਬੰਦਾ।
ਨੁਕਸਾਨ ਬਾਈ ਜੀ, ਵਧੀਆ ਵਾਹਣ ਚੱਲੀ ਜਾਂਦਾ ਸੀ
ਆਹ ਦੇਖੋ ਬਈ, ਤੂੰ ਵੀਡੀਓ ਬਣਾ ਲੈ।
ਤੇ ਆਹ ਲੰਘਾਤੀ ਵਿੱਚੋਂ ਦੀ ਸਟੈਪ ਦੇ ਉੱਤੇ, ਅੱਗੇ ਸਟੈਪ ਕਸੀ ਹੋਈ ਸੀ, ਨੱਟ ਵੱਢ ਕੇ ਰੱਖਤੇ ਤੇ ਟਪਾਤੀ ਵਿੱਚੋਂ ਦੀ। ਇਹ ਵਿੱਚੋਂ ਦੀ ਟੱਪੀ ਤੇ ਬਲੇਡਾਂ ਲੈ ਗਈ ਵਾਹਵਾ ਸਾਰੀਆਂ, ਘੱਟੋ ਘੱਟ ਤਿੰਨ ਡੱਬਿਆਂ ਦੇ ਐਟੇ ਪੇਟੇ ਲੈ ਆਈ। ਹੁਣ ਇਹਨੂੰ ਚੇਂਜ ਕਰਦੇ। ਇਹ ਚਲਦੇ ਫਿਰਦੇ ਸਾਧਨ ਦੇ ਨੁਕਸਾਨ ਆ। ਫੜ ਬਾਈ, ਰੱਖ ਦੇ ਇਹਨੂੰ। ਇਹ ਸਭ ਤੋਂ ਵੱਡਾ ਨੁਕਸਾਨ। ਮੈਂ ਕਿਹਾ ਅੱਜ ਦਾ ਕੋਈ ਨੁਕਸਾਨ ਨਹੀਂ ਹੋਇਆ, ਚਲੋ ਵਧੀਆ, ਪਰ ਸ਼ਾਮ ਪੈਂਦੇ ਪੈਂਦੇ ਮਾਮੇ ਨੇ ਉਹ ਵੀ ਖਾਂਡਾ ਪੂਰਾ ਕਰਤਾ। ਸਟੈਪ ਪੱਤੀ ਭੰਨਤੀ, ਇੱਕ ਸਟੈਪ ਦੀ ਆ ਗਈ ਛੁਰੀ ਤੇ ਇੱਕ ਇੱਧਰ ਗਈ ਤੇ ਇੱਕ ਇੱਧਰ ਗਈ ਆ ਵਾਲੀ, ਤਿੰਨ ਭੰਨਤੀਆਂ। ਰਾਤ ਦਾ ਟਾਈਮ ਹੋ ਰਿਹਾ ਵਾਵਾ। ਆਪਾਂ ਹੁਣ ਛੁਰੀਆਂ ਬਦਲਦੇ ਹਾਂ, ਆਪਣੇ ਕੋਲ ਸਾਰਾ ਤਾਮਝਾਮ ਹੈ। ਥੋੜਾ ਆ ਗਿਆ ਤੇ ਇੱਧਰ ਟਿਮਰੀ ਆ ਗਈ ਤੇ ਇੱਥੇ ਕਿੱਥੇ ਪਿਆ ਹੋਊਗਾ ਸੁੰਬਾ। ਤੇ ਸਟੈਪ ਨਵੀਂ ਪਾਉਣ ਨੂੰ ਕਰਾਂਗੇ। ਮੈਂ ਕਿਹਾ ਇਹਨਾਂ ਨੂੰ ਇਹ ਤਿੰਨ ਛੁਰੀਆਂ ਪਾ ਦਈਏ, ਉਹ ਰੱਖ ਲਈਏ, ਜਦੋਂ ਜ਼ਿਆਦਾ ਟੁੱਟ ਜਾਣ ਉਦੋਂ ਉਹ ਪਾਤੀ, ਨਹੀਂ ਤਾਂ ਫਿਰ ਆਹ ਵਾਲੀ ਤਾਂ ਬਦਲ ਹੀ ਦੇਣੀ। ਹੁਣ ਆਪਾਂ ਪਹਿਲਾਂ ਬਦਲਦੇ ਹਾਂ, ਉਦੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਹਿੰਦੁਸਤਾਨ ਨਾਲ ਮੁੱਢ ਪੱਟ ਰਹੇ ਆ ਇੱਧਰ ਬਾਈ ਤੇ ਇਸ ਪਾਸੇ ਇਹ ਇੱਦਾਂ ਹੀ ਹੋਵੇਗਾ ਨਾ, ਇੱਥੇ ਜੜ ਵੱਡੀ ਵੱਡੀ ਹੈ। ਹਿੰਦੁਸਤਾਨ ਦਾ ਪੂਰਾ ਜ਼ੋਰ ਲਵਾ ਰੱਖਿਆ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਭੂਰ ਸਿੰਘ ਦੇ ਤੋਤੇ ਪਰਲੇ ਪਾਸੇ ਖੜੇ ਆ, ਨੌ ਤੋਤੇ। ਛੱਤੀ ਸੌ ਕਿਵੇਂ ਖਿੱਚਦਾ ਹੈ ਤੇ ਇਹ ਹਿੰਦੁਸਤਾਨ ਕਿਵੇਂ ਖਿੱਚਦਾ। ਇੱਧਰ ਜ਼ਮੀਨ ਵਾਹ ਵੀ ਰੱਖੀ ਹੈ, ਬਾਕੀ ਦੁਬਾਰੇ ਹੋਰ ਆਪਾਂ ਵੀਡੀਓ ਬਣਾਵਾਂਗੇ। ਨੌ ਤੋਤਿਆਂ ਦੀ ਭੂਰ ਸਿੰਘ ਦੇ ਤੋਤੇ ਆ ਤੇ ਉਦੋਂ ਪਹਿਲਾਂ ਇਹ ਮੁੱਢ ਪੱਟਦੇ ਆ ਆਪਾਂ। ਸੈਕਿੰਡ ਆਲਰਾਊਂਡਰ ਤੇ ਨੌ ਤੋਤੇ ਭੂਰ ਸਿੰਘ ਵਾਲੇ ਜਿਹੜੇ ਆਪਾਂ ਲਾ ਰਹੇ ਆ, ਤੇ ਇਹਦੀ ਹੁਣ ਲੱਗ ਵੇਖਦੇ। ਦੂਜੇ ਮੀਡੀਅਮ ਦੇ ਵਿੱਚ ਚੱਲ ਰਿਹਾ ਬਾਈ ਜੀ। ਲੱਗ ਤੁਸੀਂ ਵੇਖ ਸਕਦੇ ਹੋ ਤੇ ਲੱਗ ਤੇ Rajasthan ਦੇ ਵਿੱਚ ਅੱਜ ਬਿਆਲੀ ਡਿਗਰੀ ਤਾਪਮਾਨ ਹੈ। ਆਪਾਂ ਹੁਣੇ ਵਾਹਣ ਵਾਹ ਕੇ ਹਟੇ ਹਾਂ, ਕੋਈ ਤਿੰਨ ਕੁ ਕਿੱਲੇ ਵਾਹਣ ਰਹਿੰਦਾ ਸੀ, ਉਹ ਵਾਹਿਆ। ਉਹ ਪਰੇ ਟਾਹਲੀ ਦੇ ਕੋਲੇ ਆ, ਜਿਹੜੀ ਤੁਹਾਨੂੰ ਟਾਹਲੀ ਇੱਥੇ ਦਿਖ ਰਹੀ ਹੋਣੀ, ਇਹ ਆਹ ਵਾਲੀ ਟਾਹਲੀ। ਤਿੰਨ ਕਿੱਲੇ ਵਾਹਣ ਵਾਹਿਆ, ਪਰ ਟਰੈਕਟਰ ਜੀ ਨਹੀਂ ਕਰਦਾ ਚਲਾਉਣ ਦਾ ਕਿਉਂਕਿ ਤੱਤੀ ਲੋ ਲੱਗ ਰਹੀ ਹੈ ਤੇ ਅੱਜ ਫੋਨ ਚਾਲੀ ਡਿਗਰੀ ਤਾਪਮਾਨ ਵਿਖਾਈ ਜਾਂਦਾ। ਇਹ ਆਪਣਾ ਦੂਜਾ ਖੇਤ, ਇਹ ਕਟਾਣੀ ਵਾਲਾ ਤੇ ਇਹ ਦੂਜਾ, ਇਹ ਸਵਰਾਜ। ਤੇ ਪਿੱਛੇ ਆਪਾਂ ਪਾ ਰੱਖੇ ਤੋਤੇ ਹਲ, ਇਹ ਪੁਰਾਣੇ ਮਾਡਲ ਦੇ ਹਲ ਹੈ ਭੂਰ ਸਿੰਘ ਵਾਲੇ।
ਤਾਂ ਲੱਗੇ ਖੜੇ ਆ ਤੇ ਹੁਣ ਰੁਕੇ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ, ਚਾਲੀ ਡਿਗਰੀ ਤਾਪਮਾਨ ਹੈ Rajasthan ਦਾ, Rajasthan ਦੇ ਨਜ਼ਾਰੇ ਹੈ।